ਕਈ ਡਿੱਗਦੇ ਆ, ਹੁਣ ਵੀ ਡਿੱਗਿਆ ਇੱਕ ਸਾਡੇ ਸਾਹਮਣੇ। ਨਾ ਉੱਤੇ ਕੋਈ ਕਲੀ ਫੇਰੀ ਹੁੰਦੀ ਆ, ਪੇਂਟ ਫੇਰਿਆ ਹੁੰਦਾ, ਇੱਦਾਂ ਦਾ ਦੂਰੋਂ ਤਾਂ ਲੱਭਦਾ ਨਹੀਂ ਕੋਈ ਸਪੀਡ ਬ੍ਰੇਕਰ ਹੈਗਾ।
ਦੇਖੋ ਜੀ, ਇਹ ਜਿਹੜਾ ਸਪੀਡ ਬ੍ਰੇਕਰ ਬਣਾਇਆ ਗਿਆ, ਬਹੁਤ ਹੀ ਗਲਤ ਬਣਾਇਆ ਗਿਆ। ਹਾਈਵੇ ਤੇ 4 ਨੰਬਰ ਤੋਂ 5 ਨੰਬਰ ਤੱਕ ਹਰ ਰੋਜ਼ ਕੋਈ ਨਾ ਕੋਈ ਹਾਦਸਾ ਹੁੰਦਾ ਆ, ਨਹੀਂ ਇੱਕ ਦਿਨ ਛੱਡ ਕੇ ਦੂਜੇ ਦਿਨ ਹੁੰਦਾ ਆ। ਮਿਹਰਬਾਨੀ ਕਰਕੇ ਇਸ ਬ੍ਰੇਕਰ ਨੂੰ ਖਤਮ ਕੀਤਾ ਜਾਵੇ, ਉੱਥੇ ਬ੍ਰੇਕਰ ਜਿਹੜੇ ਆ ਉਹ ਲਾਏ ਜਾਣ। ਤੇ ਕੋਈ 10 ਦਿਨ ਹੋਏ ਨੇ ਕਿ ਲਾਏ ਨੇ ਇਹਨਾਂ ਨੂੰ। ਹਾਂ, ਉਹਦੇ ਬਾਅਦ ਸੱਤ ਅੱਠ ਤੇ ਇੱਥੇ ਬੰਦੇ ਰੋਜ਼ ਡਿੱਗਦੇ ਹੀ ਆ।
ਸੁਜਾਨਪੁਰ-ਫੂਲ ਪਿਆਰਾ ਸੰਪਰਕ ਸੜਕ ਤੇ ਇੱਕ ਵੱਡਾ ਸਪੀਡ ਬ੍ਰੇਕਰ ਬਣਾਇਆ ਗਿਆ ਹੈ, ਜਿਸ ਕਾਰਨ ਇੱਥੋਂ ਲੰਘਣ ਵਾਲੇ ਲੋਕ ਸਮੇਂ-ਸਮੇਂ ਤੇ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ। ਜਿਸ ਕਾਰਨ ਅੱਜ ਵਾਰਡ ਨੰਬਰ 13 ਦੇ ਕੌਂਸਲਰ ਸਰੋਜ ਬਾਲਾ ਦੇ ਪਤੀ ਅਤੇ ਸੀਨੀਅਰ ਆਗੂ ਸੁਰਿੰਦਰ ਸ਼ਰਮਾ ਅਤੇ ਸਥਾਨਕ ਲੋਕਾਂ ਨੇ ਸਪੀਡ ਬ੍ਰੇਕਰ ਨੂੰ ਲੈ ਕੇ ਸੰਬੰਧਿਤ ਵਿਭਾਗ ਵਿਰੁੱਧ ਗੁੱਸਾ ਪ੍ਰਗਟ ਕੀਤਾ ਹੈ ਤੇ ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਸੁਰਿੰਦਰ ਸ਼ਰਮਾ ਨੇ ਦੱਸਿਆ ਕਿ ਸੰਬੰਧਿਤ ਵਿਭਾਗ ਵੱਲੋਂ ਜਿਹੜਾ ਹੈ ਕੱਲ੍ਹ ਉਕਤ ਸੜਕ ਤੇ ਇੱਕ ਵੱਡਾ ਸਪੀਡ ਬ੍ਰੇਕਰ ਬਣਵਾਇਆ ਗਿਆ ਹੈ, ਜਿਸ ਕਾਰਨ ਇੱਥੋਂ ਲੰਘਣ ਵਾਲੇ ਪੈਦਲ ਯਾਤਰੀ ਵਾਰ-ਵਾਰ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ, ਕਿਉਂਕਿ ਸਪੀਡ ਬ੍ਰੇਕਰ ਦੀ ਉਚਾਈ ਕੁਝ ਜ਼ਿਆਦਾ ਹੀ ਹੈ, ਜਿਸ ਕਾਰਨ ਕਈ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਚੁੱਕੇ ਨੇ। ਤੇ ਦੂਜੇ ਪਾਸੇ Water and Sewerage Treatment Board ਵੱਲੋਂ ਉਕਤ ਸੜਕ ਤੇ ਕੰਮ ਕੀਤਾ ਜਾ ਰਿਹਾ ਹੈ, ਜਿਸ ਕਾਰਨ ਸੜਕ ਜਿਹੜੀ ਹੈ ਟੁੱਟੀ ਹੋਈ ਹੈ ਤੇ ਲੋਕਾਂ ਨੂੰ ਉੱਥੋਂ ਲੰਘਣ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸੇ ਕਾਰਨ ਸੁਰਿੰਦਰ ਸ਼ਰਮਾ ਨੇ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਸਪੀਡ ਬ੍ਰੇਕਰ ਦਾ ਲੈਵਲ ਜਿਹੜਾ ਹੈ ਉਹ ਠੀਕ ਕੀਤਾ ਜਾਵੇ ਜਾਂ ਉੱਥੋਂ ਸਪੀਡ ਬ੍ਰੇਕਰ ਹਟਵਾਇਆ ਜਾਵੇ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ।
ਜਿਹੜੇ ਸਪੀਡ ਬ੍ਰੇਕਰ ਬਣਾਇਆ, ਬੜੇ ਉੱਚੇ ਬਣਾਏ ਆ, ਬਹੁਤ ਜ਼ਿਆਦਾ, ਔਰ ਬਿਲਕੁਲ ਨਾਲ ਨਾਲ। ਇੱਥੇ ਕਈ ਡਿੱਗਦੇ ਆ, ਹੁਣ ਵੀ ਡਿੱਗਿਆ ਇੱਕ ਸਾਡੇ ਸਾਹਮਣੇ। ਤੇ ਇਹਨੂੰ ਹਟਾਇਆ ਜਾਏ ਜਾਂ ਇਹਨੂੰ ਠੀਕ ਕੀਤਾ ਜਾਏ। ਨਾ ਉੱਤੇ ਕੋਈ ਕਲੀ ਫੇਰੀ ਹੁੰਦੀ ਆ, ਪੇਂਟ ਫੇਰਿਆ ਹੁੰਦਾ, ਇੱਦਾਂ ਦਾ ਦੂਰੋਂ ਤਾਂ ਲੱਭਦਾ ਨਹੀਂ ਕੋਈ ਸਪੀਡ ਬ੍ਰੇਕਰ ਹੈਗਾ।
ਕਿੰਨੇ ਕੁ ਹਾਦਸੇ ਹੋ ਗਏ ਸਰ?
ਕਾਫੀ ਡਿੱਗਦੇ ਆ, ਕੋਈ ਲੇਡੀਜ਼ ਡਿੱਗੀ ਆ ਪਿੱਛੇ ਬੈਠੇ ਦੀ, ਕੋਈ ਦੂਸਰੇ ਆ, ਹੈ ਹੀ ਬੜੇ ਉੱਚੇ ਆ।
ਕਿੰਨੀ ਦੇਰ ਹੋਈ ਬਣਾਏ ਦੇ?
ਇਹ ਨਾ 15 ਕੁ ਦਿਨ ਹੋਇਆ ਨਾ, 15-20 ਦਿਨ।
ਤੇ ਕਿਉਂ ਬਣਾਏ ਗਏ? ਕੋਈ ਹਾਦਸਾ?
ਦੱਸਿਆ ਕੋਈ ਨਹੀਂ।
ਕੀ ਮੰਗ ਕਰੋਗੇ?
ਇਹਨੂੰ ਠੀਕ ਕੀਤਾ ਜਾਵੇ ਜਾਂ ਵੈਸੇ ਲਿੰਕ ਰੋਡ ਤੇ ਲੋੜ ਤੇ ਹੈ ਨਹੀਂ, ਛੋਟੀ ਰੋਡ ਆ, ਲਿੰਕ ਰੋਡ ਆ, ਇੱਥੇ ਤਾਂ ਕੋਈ ਲੋੜ ਹੀ ਨਹੀਂ। ਤੇ ਜੇ ਬਣਾਉਣਾ ਹੀ ਆ ਫਿਰ ਛੋਟੇ ਕਰਕੇ ਬਣਾਓ, ਜਿਹੜੇ ਕੋਈ ਡਿੱਗੇ ਨਾ ਇੱਥੇ।
ਸਮੱਸਿਆ ਸਰ ਇਹ ਆ, ਨੈਸ਼ਨਲ ਹਾਈਵੇ ਵੱਲੋਂ ਸਪੀਡ ਬ੍ਰੇਕਰ ਬਣਾਏ ਗਏ ਨੇ ਔਰ ਬਿਲਕੁਲ ਗਲਤ ਬਣਾਏ ਗਏ ਨੇ। ਡੇਲੀ ਕੋਈ ਨਾ ਕੋਈ ਇੱਥੇ ਐਕਸੀਡੈਂਟ ਹੋਣ ਡਿਆ ਆ। 4 ਨੰਬਰ ਤੇ 5 ਨੰਬਰ ਤੇ ਇੰਨੇ ਕੁ ਐਕਸੀਡੈਂਟ ਹੁੰਦੇ ਆ, ਉਧਰ ਇਹਨਾਂ ਦਾ ਕੋਈ ਧਿਆਨ ਨਹੀਂ ਜਾਂਦਾ, ਨਾ ਕੋਈ ਉੱਥੇ ਸਪੀਡ ਬ੍ਰੇਕਰ ਆ, ਨਾ ਕੋਈ ਉੱਥੇ ਮੁਲਾਜ਼ਮ ਖੜਾ ਹੁੰਦਾ ਆ।
ਉਹ ਵੀ ਮਾੜੇ ਹਾਲਾਤ ਨੇ। ਇੱਕ ਪਾਸੇ ਸੀਵਰੇਜ ਬੋਰਡ ਨੇ ਸੜਕ ਪੁੱਟੀ ਹੋਈ ਹੈ, ਲੋਕੀ ਇੱਧਰੋਂ ਵੱਜਦੇ ਆ ਤੇ ਇੱਧਰ ਡਿੱਗ ਪੈਂਦੇ ਆ। ਅਸੀਂ ਡਿਪਾਰਟਮੈਂਟ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਜਿਹੜੇ ਬਣਾਏ ਨੇ ਸਪੀਡ ਬ੍ਰੇਕਰ, ਇਹਨਾਂ ਜਾਂ ਤੇ ਥੋੜਾ ਡਾਊਨ ਕੀਤਾ ਜਾਏ ਜਾਂ ਇਹਦਾ ਕੋਈ ਹੱਲ ਕੀਤਾ ਜਾਏ। ਆਏ ਦਿਨ ਕੋਈ ਨਾ ਕੋਈ ਐਕਸੀਡੈਂਟ ਹੁੰਦੇ ਆ। ਅਗਰ ਕੋਈ ਹਰਜ ਮਰਜ ਹੋ ਜਾਂਦੀ ਆ ਤੇ ਨੈਸ਼ਨਲ ਹਾਈਵੇ ਜ਼ਿੰਮੇਵਾਰ ਹੋਏਗੀ।
ਤਾਂ ਦੇਖਣ ਨੂੰ ਮਿਲਦਾ ਨੈਸ਼ਨਲ ਹਾਈਵੇ ਤੇ ਪ੍ਰਤੀ ਦਿਨ ਹਾਦਸੇ ਹੁੰਦੇ, ਪੁਲ ਨੰਬਰ 4 ਔਰ 5 ਦੇ ਉੱਤੇ। ਉੱਥੇ ਪ੍ਰਸ਼ਾਸਨ ਵੱਲੋਂ ਕੋਈ ਵੀ ਇੰਤਜ਼ਾਮ ਨਹੀਂ ਕੀਤਾ ਗਿਆ, ਇੱਥੇ ਕਿਉਂ ਇੰਤਜ਼ਾਮ ਕੀਤਾ ਗਿਆ?
ਇੱਥੇ ਇਸ ਕਰਕੇ ਨਹੀਂ ਕਰ ਰਹੇ ਵੀ ਇੱਥੇ ਐਕਸੀਡੈਂਟ ਨਹੀਂ ਹੁੰਦਾ। ਐਕਸੀਡੈਂਟ ਹੋਏ, ਉੱਧਰ ਤੇ ਡੇਲੀ ਐਕਸੀਡੈਂਟ ਹੋਣ ਡਏ ਨੇ। ਇੱਥੇ ਠੀਕ ਠਾਕ ਚੱਲ ਰਿਹਾ। ਇੱਥੇ ਇਹਨਾਂ ਨੇ ਇਹ ਕੰਮ ਕਰਤਾ ਵੀ ਕੋਈ ਐਕਸੀਡੈਂਟ ਹੋਏ ਤੇ ਵੱਡੀ ਵਾਰਦਾਤ ਹੋਏ। ਅਸੀਂ ਪ੍ਰਸ਼ਾਸਨ ਅੱਗੇ ਦੁਬਾਰਾ ਬੇਨਤੀ ਕਰਦੇ ਹਾਂ, ਨੈਸ਼ਨਲ ਹਾਈਵੇ ਅੱਗੇ, ਵੀ ਇਹ ਜਲਦੀ ਤੋਂ ਜਲਦੀ ਵਾਸ਼ ਤੇ ਆਪਾਂ ਨਹੀਂ ਕਹਿੰਦੇ ਕੀਤੇ ਜਾਣ, ਇਹਨੂੰ ਤਰੀਕੇ ਨਾਲ ਥੋੜੇ ਡਾਊਨ ਕੀਤੇ ਜਾਣ।
ਜੇ ਨਹੀਂ ਕਰਦੇ, ਤੁਹਾਡੇ ਵੱਲੋਂ ਕੀ ਕੀਤਾ ਜਾਏਗਾ?
ਫਿਰ ਆਪਾਂ ਰੋਡ ਜਾਮ ਕਰਾਂਗੇ, ਵਾਰਡ ਵਾਸੀ ਇਕੱਠੇ ਹੋ ਕੇ ਸਾਰੇ।
ਤੇ ਕੱਲ੍ਹ ਨੂੰ ਕੋਈ ਵੱਡਾ ਹਾਦਸਾ ਹੁੰਦਾ, ਕੌਣ ਜ਼ਿੰਮੇਵਾਰ ਹੋਏਗਾ?
ਇਹ ਨੈਸ਼ਨਲ ਹਾਈਵੇ ਜ਼ਿੰਮੇਵਾਰ ਹੋਏਗਾ।
ਦੇਖੋ ਜੀ, ਇਹ ਜਿਹੜਾ ਸਪੀਡ ਬ੍ਰੇਕਰ ਬਣਾਇਆ ਗਿਆ, ਬਹੁਤ ਹੀ ਗਲਤ ਬਣਾਇਆ ਗਿਆ, ਕਿਉਂਕਿ ਹਾਈਵੇ ਤੇ 4 ਨੰਬਰ ਤੋਂ 5 ਨੰਬਰ ਤੱਕ ਹਰ ਰੋਜ਼ ਕੋਈ ਨਾ ਕੋਈ ਹਾਦਸਾ ਹੁੰਦਾ ਆ। ਨਹੀਂ ਇੱਕ ਦਿਨ ਛੱਡ ਕੇ ਦੂਜੇ ਦਿਨ ਹੁੰਦਾ ਆ, ਜਦ ਕਿ ਉੱਥੇ ਬ੍ਰੇਕ ਲਾਣੀ ਜ਼ਰੂਰੀ ਆ। ਇੱਥੇ ਤੇ ਕੋਈ ਹਾਦਸੇ ਦਾ ਕਾਰਨ ਹੀ ਨਹੀਂ ਹੈਗਾ ਔਰ ਸਾਰਾ ਰੋਡ ਟੁੱਟਾ ਪਿਆ ਆ। ਹਾਦਸਾ ਤੇ ਸੁਆਹ ਹੋਣਾ, ਸਿੰਗਲ ਵੇ ਤੇ ਆਦਮੀ ਚੱਲਦਾ ਆ, ਉੱਤੋਂ ਇੱਥੇ ਬ੍ਰੇਕ ਲਾਤੀ ਆ। ਉਹ ਬ੍ਰੇਕਰ ਲਾਉਣ ਦੇ ਨਾਲ ਹਰ ਪਬਲਿਕ ਦਾ ਬੰਦਾ ਜਿਹੜਾ ਅਨਾੜੀ ਡਰਾਈਵਰ ਆ, ਉਹ ਕੜਾਕ ਕਰਕੇ ਡਿੱਗ ਪੈਂਦਾ ਔਰ ਹਾਦਸਾ ਹੁੰਦਾ, ਸੱਟ ਲੱਗਦੀ ਆ। ਮਿਹਰਬਾਨੀ ਕਰਕੇ ਇਸ ਬ੍ਰੇਕਰ ਨੂੰ ਖਤਮ ਕੀਤਾ ਜਾਵੇ, ਉੱਥੇ ਬ੍ਰੇਕਰ ਜਿਹੜੇ ਆ ਉਹ ਲਾਏ ਜਾਣ।
ਕਿੰਨੇ ਕੁ ਹਾਦਸੇ ਹੋ ਚੁੱਕੇ ਆ ਸਪੀਡ ਬ੍ਰੇਕਰ ਨਾਲ?
ਇਹ ਕੋਈ 10 ਦਿਨ ਹੋਏ ਨੇ ਕਢਵਾਏ ਨੇ ਇਹਨਾਂ ਨੂੰ।
ਕਾਫੀ ਐਕਸੀਡੈਂਟ।
ਹਾਂ, ਉਹਦੇ ਬਾਅਦ ਸੱਤ ਅੱਠ ਤੇ ਇੱਥੇ ਬੰਦੇ ਰੋਜ਼ ਡਿੱਗਦੇ ਹੀ ਆ।
ਕੀ ਮੰਗ ਕਰੋਗੇ?
ਅਸੀਂ ਮੰਗ ਕਰਨੇ ਆ ਕਿ ਇਹ ਬ੍ਰੇਕਰ ਬੰਦ ਕੀਤਾ ਜਾਵੇ। ਹਾਈਵੇ ਦੇ ਉੱਤੇ ਬ੍ਰੇਕਰ ਜਿਹੜਾ 4 ਨੰਬਰ, 5 ਨੰਬਰ ਦੇ ਉੱਤੇ ਲੱਗਣਾ ਚਾਹੀਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਇਹਨੇ ਸਪੀਡ ਬ੍ਰੇਕਰ ਬਣਾਇਆ, ਬੜੇ ਉੱਚੇ ਬਣਾਏ ਆ, ਬਹੁਤ ਜ਼ਿਆਦਾ, ਔਰ ਬਿਲਕੁਲ ਨਾਲ ਨਾਲ। ਕਈ ਡਿੱਗਦੇ ਆ, ਹੁਣ ਵੀ ਡਿੱਗਿਆ ਇੱਕ ਸਾਡੇ ਸਾਹਮਣੇ। ਨਾ ਉੱਤੇ ਕੋਈ ਕਲੀ ਫੇਰੀ ਹੁੰਦੀ ਆ, ਪੇਂਟ ਫੇਰਿਆ ਹੁੰਦਾ, ਇੱਦਾਂ ਦਾ ਦੂਰੋਂ ਤਾਂ ਲੱਭਦਾ ਨਹੀਂ ਕੋਈ ਸਪੀਡ ਬ੍ਰੇਕਰ ਹੈਗਾ।
ਦੇਖੋ ਜੀ, ਇਹ ਜਿਹੜਾ ਸਪੀਡ ਬ੍ਰੇਕਰ ਬਣਾਇਆ ਗਿਆ, ਬਹੁਤ ਹੀ ਗਲਤ ਬਣਾਇਆ ਗਿਆ। ਹਾਈਵੇ ਤੇ 4 ਨੰਬਰ ਤੋਂ 5 ਨੰਬਰ ਤੱਕ ਹਰ ਰੋਜ਼ ਕੋਈ ਨਾ ਕੋਈ ਹਾਦਸਾ ਹੁੰਦਾ ਆ, ਨਹੀਂ ਇੱਕ ਦਿਨ ਛੱਡ ਕੇ ਦੂਜੇ ਦਿਨ ਹੁੰਦਾ ਆ। ਮਿਹਰਬਾਨੀ ਕਰਕੇ ਇਸ ਬ੍ਰੇਕਰ ਨੂੰ ਖਤਮ ਕੀਤਾ ਜਾਵੇ, ਉੱਥੇ ਬ੍ਰੇਕਰ ਜਿਹੜੇ ਆ ਉਹ ਲਾਏ ਜਾਣ। ਕੋਈ 10 ਦਿਨ ਹੋਏ ਨੇ ਕਢਵਾਏ ਨੇ ਇਹਨਾਂ ਨੂੰ।
ਕਾਫੀ ਐਕਸੀਡੈਂਟ।
ਹਾਂ, ਉਹਦੇ ਬਾਅਦ ਸੱਤ ਅੱਠ ਤੇ ਇੱਥੇ ਬੰਦੇ ਰੋਜ਼ ਡਿੱਗਦੇ ਹੀ ਆ।
ਸੁਜਾਨਪੁਰ-ਫੂਲ ਪਿਆਰਾ ਸੰਪਰਕ ਸੜਕ ਤੇ ਇੱਕ ਵੱਡਾ ਸਪੀਡ ਬ੍ਰੇਕਰ ਬਣਾਇਆ ਗਿਆ ਹੈ, ਜਿਸ ਕਾਰਨ ਇੱਥੋਂ ਲੰਘਣ ਵਾਲੇ ਲੋਕ ਸਮੇਂ-ਸਮੇਂ ਤੇ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ, ਜਿਸ ਕਾਰਨ ਅੱਜ ਵਾਰਡ ਨੰਬਰ 13 ਦੇ ਕੌਂਸਲਰ ਸਰੋਜ ਬਾਲਾ ਦੇ ਪਤੀ ਅਤੇ ਸੀਨੀਅਰ ਆਗੂ ਸੁਰਿੰਦਰ ਸ਼ਰਮਾ ਅਤੇ ਸਥਾਨਕ ਲੋਕਾਂ ਨੇ ਸਪੀਡ ਬ੍ਰੇਕਰ ਨੂੰ ਲੈ ਕੇ ਸੰਬੰਧਿਤ ਵਿਭਾਗ ਵਿਰੁੱਧ ਗੁੱਸਾ ਪ੍ਰਗਟ ਕੀਤਾ ਹੈ। ਤੇ ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਸੁਰਿੰਦਰ ਸ਼ਰਮਾ ਨੇ ਦੱਸਿਆ ਕਿ ਸੰਬੰਧਿਤ ਵਿਭਾਗ ਵੱਲੋਂ ਜਿਹੜਾ ਹੈ ਕੱਲ੍ਹ ਉਕਤ ਸੜਕ ਤੇ ਇੱਕ ਵੱਡਾ ਸਪੀਡ ਬ੍ਰੇਕਰ ਬਣਵਾਇਆ ਗਿਆ ਹੈ, ਜਿਸ ਕਾਰਨ ਇੱਥੋਂ ਲੰਘਣ ਵਾਲੇ ਪੈਦਲ ਯਾਤਰੀ ਵਾਰ-ਵਾਰ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ, ਕਿਉਂਕਿ ਸਪੀਡ ਬ੍ਰੇਕਰ ਦੀ ਉਚਾਈ ਕੁਝ ਜ਼ਿਆਦਾ ਹੀ ਹੈ, ਜਿਸ ਕਾਰਨ ਕਈ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਚੁੱਕੇ ਨੇ। ਤੇ ਦੂਜੇ ਪਾਸੇ Water and Sewerage Treatment Board ਵੱਲੋਂ ਉਕਤ ਸੜਕ ਤੇ ਕੰਮ ਕੀਤਾ ਜਾ ਰਿਹਾ ਹੈ, ਜਿਸ ਕਾਰਨ ਸੜਕ ਜਿਹੜੀ ਹੈ ਟੁੱਟੀ ਹੋਈ ਹੈ ਤੇ ਲੋਕਾਂ ਨੂੰ ਉੱਥੋਂ ਲੰਘਣ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸੇ ਹੀ ਕਾਰਨ ਸੁਰਿੰਦਰ ਸ਼ਰਮਾ ਨੇ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਸਪੀਡ ਬ੍ਰੇਕਰ ਦਾ ਲੈਵਲ ਜਿਹੜਾ ਹੈ ਉਹ ਠੀਕ ਕੀਤਾ ਜਾਵੇ ਜਾਂ ਉੱਥੋਂ ਸਪੀਡ ਬ੍ਰੇਕਰ ਹਟਵਾਇਆ ਜਾਵੇ, ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ।
ਜਿਹੜੇ ਸਪੀਡ ਬ੍ਰੇਕਰ ਬਣਾਏ ਆ, ਬੜੇ ਉੱਚੇ ਬਣਾਏ ਆ, ਬਹੁਤ ਜ਼ਿਆਦਾ, ਔਰ ਬਿਲਕੁਲ ਨਾਲ ਨਾਲ। ਇੱਥੇ ਕਈ ਡਿੱਗਦੇ ਆ, ਹੁਣ ਵੀ ਡਿੱਗਿਆ ਇੱਕ ਸਾਡੇ ਸਾਹਮਣੇ। ਤੇ ਇਹਨੂੰ ਹਟਾਇਆ ਜਾਏ ਜਾਂ ਇਹਨੂੰ ਠੀਕ ਕੀਤਾ ਜਾਏ। ਨਾ ਉੱਤੇ ਕੋਈ ਕਲੀ ਫੇਰੀ ਹੁੰਦੀ ਆ, ਪੇਂਟ ਫੇਰਿਆ ਹੁੰਦਾ, ਇੱਦਾਂ ਦਾ ਦੂਰੋਂ ਤਾਂ ਲੱਭਦਾ ਨਹੀਂ ਕੋਈ ਸਪੀਡ ਬ੍ਰੇਕਰ ਹੈਗਾ।
ਕਿੰਨੇ ਕੁ ਹਾਦਸੇ ਹੋ ਗਏ ਇੱਧਰ?
ਕਾਫੀ ਡਿੱਗਦੇ ਆ, ਕੋਈ ਲੇਡੀਜ਼ ਡਿੱਗੀ ਆ ਪਿੱਛੇ ਬੈਠੇ ਦੀ, ਕੋਈ ਦੂਸਰੇ ਆ, ਹੈ ਹੀ ਬੜੇ ਉੱਚੇ ਆ।
ਕਿੰਨੀ ਦੇਰ ਹੋਈ ਬਣਾਏ ਦੇ?
ਇਹ ਨਾ 15 ਕੁ ਦਿਨ ਹੋਇਆ ਨਾ, 15-20 ਦਿਨ।
ਇਹ ਕਿਉਂ ਬਣਾਏ ਗਏ? ਕੋਈ ਹਾਦਸਾ?
ਦੱਸਿਆ ਕੋਈ ਨਹੀਂ।
ਕੀ ਮੰਗ ਕਰੋਗੇ?
ਇਹਨੂੰ ਠੀਕ ਕੀਤਾ ਜਾਵੇ ਜਾਂ ਵੈਸੇ ਲਿੰਕ ਰੋਡ ਤੇ ਲੋੜ ਤੇ ਹੈ ਨਹੀਂ, ਛੋਟੀ ਰੋਡ ਆ, ਲਿੰਕ ਰੋਡ ਆ, ਇੱਥੇ ਤਾਂ ਕੋਈ ਲੋੜ ਹੀ ਨਹੀਂ। ਤੇ ਜੇ ਬਣਾਉਣਾ ਹੀ ਆ ਫਿਰ ਛੋਟੇ ਕਰਕੇ ਬਣਾਓ, ਜਿਹੜੇ ਕੋਈ ਡਿੱਗੇ ਨਾ ਇੱਥੇ।
ਸਮੱਸਿਆ ਸਰ ਇਹ ਆ, ਨੈਸ਼ਨਲ ਹਾਈਵੇ ਵੱਲੋਂ ਸਪੀਡ ਬ੍ਰੇਕਰ ਬਣਾਏ ਗਏ ਨੇ ਔਰ ਬਿਲਕੁਲ ਗਲਤ ਬਣਾਏ ਗਏ ਨੇ। ਡੇਲੀ ਕੋਈ ਨਾ ਕੋਈ ਇੱਥੇ ਐਕਸੀਡੈਂਟ ਹੋਣ ਡਿਆ ਆ। 4 ਨੰਬਰ ਤੇ 5 ਨੰਬਰ ਤੇ ਇੰਨੇ ਕੁ ਐਕਸੀਡੈਂਟ ਹੁੰਦੇ ਆ, ਉਧਰ ਇਹਨਾਂ ਦਾ ਕੋਈ ਧਿਆਨ ਨਹੀਂ ਜਾਂਦਾ, ਨਾ ਕੋਈ ਉੱਥੇ ਸਪੀਡ ਬ੍ਰੇਕਰ ਆ, ਨਾ ਕੋਈ ਉੱਥੇ ਮੁਲਾਜ਼ਮ ਖੜਾ ਹੁੰਦਾ ਆ। ਬਹੁਤ ਹੀ ਮਾੜੇ ਹਾਲਾਤ ਨੇ। ਇੱਕ ਪਾਸੇ ਸੀਵਰੇਜ ਬੋਰਡ ਨੇ ਸੜਕ ਪੁੱਟੀ ਹੋਈ ਆ, ਲੋਕੀ ਇੱਧਰੋਂ ਵੱਜਦੇ ਆ ਤੇ ਇੱਧਰ ਡਿੱਗ ਪੈਂਦੇ ਆ। ਅਸੀਂ ਡਿਪਾਰਟਮੈਂਟ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਜਿਹੜੇ ਬਣਾਏ ਨੇ ਸਪੀਡ ਬ੍ਰੇਕਰ, ਇਹਨਾਂ ਜਾਂ ਤੇ ਥੋੜਾ ਡਾਊਨ ਕੀਤਾ ਜਾਏ ਜਾਂ ਇਹਦਾ ਕੋਈ ਹੱਲ ਕੀਤਾ ਜਾਏ। ਆਏ ਦਿਨ ਕੋਈ ਨਾ ਕੋਈ ਐਕਸੀਡੈਂਟ ਹੁੰਦੇ ਆ। ਅਗਰ ਕੋਈ ਹਰਜ ਮਰਜ ਹੋ ਜਾਂਦੀ ਆ ਤੇ ਨੈਸ਼ਨਲ ਹਾਈਵੇ ਜ਼ਿੰਮੇਵਾਰ ਹੋਏਗੀ।
ਸਰ, ਦੇਖਣ ਨੂੰ ਮਿਲਦਾ ਨੈਸ਼ਨਲ ਹਾਈਵੇ ਤੇ ਪ੍ਰਤੀ ਦਿਨ ਹਾਦਸੇ ਹੁੰਦੇ, ਪੁਲ ਨੰਬਰ 4 ਔਰ 5 ਦੇ ਉੱਤੇ। ਉੱਥੇ ਪ੍ਰਸ਼ਾਸਨ ਵੱਲੋਂ ਕੋਈ ਵੀ ਇੰਤਜ਼ਾਮ ਨਹੀਂ ਕੀਤਾ ਗਿਆ, ਇੱਥੇ ਕਿਉਂ ਇੰਤਜ਼ਾਮ ਕੀਤਾ ਗਿਆ?
ਇੱਥੇ ਇਸ ਕਰਕੇ ਨਹੀਂ ਕਰ ਰਹੇ ਵੀ ਇੱਥੇ ਐਕਸੀਡੈਂਟ ਨਹੀਂ ਹੁੰਦਾ। ਐਕਸੀਡੈਂਟ ਹੋਏ, ਉੱਧਰ ਤੇ ਡੇਲੀ ਐਕਸੀਡੈਂਟ ਹੋਣ ਡਏ ਨੇ, ਇੱਥੇ ਠੀਕ ਠਾਕ ਚੱਲ ਰਿਹਾ। ਇੱਥੇ ਇਹਨਾਂ ਨੇ ਇਹ ਕੰਮ ਕਰਤਾ ਵੀ ਕੋਈ ਐਕਸੀਡੈਂਟ ਹੋਏ ਤਾਂ ਵੱਡੀ ਵਾਰਦਾਤ ਹੋਏ। ਅਸੀਂ ਪ੍ਰਸ਼ਾਸਨ ਅੱਗੇ ਦੁਬਾਰਾ ਬੇਨਤੀ ਕਰਦੇ ਹਾਂ, ਨੈਸ਼ਨਲ ਹਾਈਵੇ ਅੱਗੇ, ਵੀ ਇਹ ਜਲਦੀ ਤੋਂ ਜਲਦੀ ਵਾਸ਼ ਤੇ ਆਪਾਂ ਨਹੀਂ ਕਹਿੰਦੇ ਕੀਤੇ ਜਾਣ, ਇਹਨੂੰ ਤਰੀਕੇ ਨਾਲ ਥੋੜੇ ਡਾਊਨ ਕੀਤੇ ਜਾਣ।
ਜੇ ਨਹੀਂ ਕਰਦੇ,
ਫਿਰ ਆਪਾਂ ਰੋਡ ਜਾਮ ਕਰਾਂਗੇ, ਵਾਰਡ ਵਾਸੀ ਇਕੱਠੇ ਹੋ ਕੇ ਸਾਰੇ।
ਕੱਲ੍ਹ ਕੋਈ ਵੱਡਾ ਹਾਦਸਾ ਹੁੰਦਾ, ਕੌਣ ਜ਼ਿੰਮੇਵਾਰ ਹੋਏਗਾ?
ਇਹ ਨੈਸ਼ਨਲ ਹਾਈਵੇ ਜ਼ਿੰਮੇਵਾਰ ਹੋਏਗਾ।
ਦੇਖੋ ਜੀ, ਇਹ ਜਿਹੜਾ ਸਪੀਡ ਬ੍ਰੇਕਰ ਬਣਾਇਆ ਗਿਆ, ਬਹੁਤ ਹੀ ਗਲਤ ਬਣਾਇਆ ਗਿਆ, ਕਿਉਂਕਿ ਹਾਈਵੇ ਤੇ 4 ਨੰਬਰ ਤੋਂ 5 ਨੰਬਰ ਤੱਕ ਹਰ ਰੋਜ਼ ਕੋਈ ਨਾ ਕੋਈ ਹਾਦਸਾ ਹੁੰਦਾ ਆ, ਨਹੀਂ ਇੱਕ ਦਿਨ ਛੱਡ ਕੇ ਦੂਜੇ ਦਿਨ ਹੁੰਦਾ ਆ, ਜਦ ਕਿ ਉੱਥੇ ਬ੍ਰੇਕ ਲਾਣੀ ਜ਼ਰੂਰੀ ਆ। ਇੱਥੇ ਤੇ ਕੋਈ ਹਾਦਸੇ ਦਾ ਕਾਰਨ ਹੀ ਨਹੀਂ ਹੈਗਾ ਔਰ ਸਾਰਾ ਰੋਡ ਟੁੱਟਾ ਪਿਆ ਆ। ਹਾਦਸਾ ਤੇ ਸੁਆਹ ਹੋਣਾ, ਸਿੰਗਲ ਵੇ ਤੇ ਆਦਮੀ ਚੱਲਦਾ ਆ, ਉੱਤੋਂ ਇੱਥੇ ਬ੍ਰੇਕ ਲਾਤੀ ਆ। ਉਹ ਬ੍ਰੇਕਰ ਲਾਉਣ ਦੇ ਨਾਲ ਹਰ ਪਬਲਿਕ ਦਾ ਬੰਦਾ ਜਿਹੜਾ ਅਨਾੜੀ ਡਰਾਈਵਰ ਆ, ਉਹ ਕੜਕ ਕਰਕੇ ਡਿੱਗ ਪੈਂਦਾ ਔਰ ਹਾਦਸਾ ਹੁੰਦਾ, ਸੱਟ ਲੱਗਦੀ ਆ। ਮਿਹਰਬਾਨੀ ਕਰਕੇ ਇਸ ਬ੍ਰੇਕਰ ਨੂੰ ਖਤਮ ਕੀਤਾ ਜਾਵੇ, ਉੱਥੇ ਬ੍ਰੇਕਰ ਜਿਹੜੇ ਆ ਉਹ ਲਾਏ ਜਾਣ।
ਕਿੰਨੇ ਕੁ ਹਾਦਸੇ ਹੋ ਚੁੱਕੇ ਸਪੀਡ ਬ੍ਰੇਕਰ ਨਾਲ ਤੋਂ?
ਇਹ ਕੋਈ 10 ਦਿਨ ਹੋਏ ਨੇ ਕਢਵਾਏ ਨੇ ਇਹਨਾਂ ਨੂੰ।
ਕਾਫੀ ਐਕਸੀਡੈਂਟ।
ਹਾਂ, ਉਹਦੇ ਬਾਅਦ 7-8 ਤੇ ਇੱਥੇ ਬੰਦੇ ਰੋਜ਼ ਡਿੱਗਦੇ ਹੀ ਆ।
ਕੀ ਮੰਗ ਕਰੋਗੇ?
ਅਸੀਂ ਮੰਗ ਕਰਨੇ ਆ ਕਿ ਇਹ ਬ੍ਰੇਕਰ ਬੰਦ ਕੀਤਾ ਜਾਵੇ। ਹਾਈਵੇ ਦੇ ਉੱਤੇ ਬ੍ਰੇਕਰ ਜਿਹੜਾ 4 ਨੰਬਰ, 5 ਨੰਬਰ ਦੇ ਉੱਤੇ ਲੱਗਣਾ ਚਾਹੀਦਾ। ਅਸੀਂ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਜਿਹੜੇ ਸਪੀਡ ਬ੍ਰੇਕਰ ਬਣਾਏ ਆ, ਬੜੇ ਉੱਚੇ ਬਣਾਏ ਆ, ਬਹੁਤ ਜ਼ਿਆਦਾ, ਔਰ ਬਿਲਕੁਲ ਨਾਲ ਨਾਲ। ਕਈ ਡਿੱਗਦੇ ਆ, ਹੁਣ ਵੀ ਡਿੱਗਿਆ ਇੱਕ ਸਾਡੇ ਸਾਹਮਣੇ। ਨਾ ਉੱਤੇ ਕੋਈ ਕਲੀ ਫੇਰੀ ਹੁੰਦੀ ਆ, ਪੇਂਟ ਫੇਰਿਆ ਹੁੰਦਾ, ਇੱਦਾਂ ਦੂਰੋਂ ਤਾਂ ਲੱਭਦਾ ਨਹੀਂ ਕੋਈ ਸਪੀਡ ਬ੍ਰੇਕਰ ਹੈਗਾ।
ਦੇਖੋ ਜੀ, ਇਹ ਜਿਹੜਾ ਸਪੀਡ ਬ੍ਰੇਕਰ ਬਣਾਇਆ ਗਿਆ, ਬਹੁਤ ਹੀ ਗਲਤ ਬਣਾਇਆ ਗਿਆ। ਹਾਈਵੇ ਤੇ 4 ਨੰਬਰ ਤੋਂ 5 ਨੰਬਰ ਤੱਕ ਹਰ ਰੋਜ਼ ਕੋਈ ਨਾ ਕੋਈ ਹਾਦਸਾ ਹੁੰਦਾ ਆ, ਨਹੀਂ ਇੱਕ ਦਿਨ ਛੱਡ ਕੇ ਦੂਜੇ ਦਿਨ ਹੁੰਦਾ ਆ। ਮਿਹਰਬਾਨੀ ਕਰਕੇ ਇਸ ਬ੍ਰੇਕਰ ਨੂੰ ਖਤਮ ਕੀਤਾ ਜਾਵੇ, ਉੱਥੇ ਬ੍ਰੇਕਰ ਜਿਹੜੇ ਆ ਉਹ ਲਾਏ ਜਾਣ। ਕੋਈ 10 ਦਿਨ ਹੋਏ ਨੇ ਕਢਵਾਏ ਨੇ ਇਹਨਾਂ ਨੂੰ।
ਕਾਫੀ ਐਕਸੀਡੈਂਟ।
ਹਾਂ, ਉਹਦੇ ਬਾਅਦ 7-8 ਤੇ ਇੱਥੇ ਬੰਦੇ ਰੋਜ਼ ਡਿੱਗਦੇ ਹੀ ਆ।
ਸੁਜਾਨਪੁਰ-ਫੂਲ ਪਿਆਰਾ ਸੰਪਰਕ ਸੜਕ ਤੇ ਇੱਕ ਵੱਡਾ ਸਪੀਡ ਬ੍ਰੇਕਰ ਬਣਾਇਆ ਗਿਆ ਹੈ, ਜਿਸ ਕਾਰਨ ਇੱਥੋਂ ਲੰਘਣ ਵਾਲੇ ਲੋਕ ਸਮੇਂ-ਸਮੇਂ ਤੇ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ, ਜਿਸ ਕਾਰਨ ਅੱਜ ਵਾਰਡ ਨੰਬਰ 13 ਦੇ ਕੌਂਸਲਰ ਸਰੋਜ ਬਾਲਾ ਦੇ ਪਤੀ ਅਤੇ ਸੀਨੀਅਰ ਆਗੂ ਸੁਰਿੰਦਰ ਸ਼ਰਮਾ ਅਤੇ ਸਥਾਨਕ ਲੋਕਾਂ ਨੇ ਸਪੀਡ ਬ੍ਰੇਕਰ ਨੂੰ ਲੈ ਕੇ ਸੰਬੰਧਿਤ ਵਿਭਾਗ ਵਿਰੁੱਧ ਗੁੱਸਾ ਪ੍ਰਗਟ ਕੀਤਾ ਹੈ। ਤੇ ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਸੁਰਿੰਦਰ ਸ਼ਰਮਾ ਨੇ ਦੱਸਿਆ ਕਿ ਸੰਬੰਧਿਤ ਵਿਭਾਗ ਵੱਲੋਂ ਜਿਹੜਾ ਹੈ ਕੱਲ੍ਹ ਉਕਤ ਸੜਕ ਤੇ ਇੱਕ ਵੱਡਾ ਸਪੀਡ ਬ੍ਰੇਕਰ ਬਣਵਾਇਆ ਗਿਆ ਹੈ, ਜਿਸ ਕਾਰਨ ਇੱਥੋਂ ਲੰਘਣ ਵਾਲੇ ਪੈਦਲ ਯਾਤਰੀ ਵਾਰ-ਵਾਰ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ, ਕਿਉਂਕਿ ਸਪੀਡ ਬ੍ਰੇਕਰ ਦੀ ਉਚਾਈ ਕੁਝ ਜ਼ਿਆਦਾ ਹੀ ਹੈ, ਜਿਸ ਕਾਰਨ ਕਈ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਚੁੱਕੇ ਨੇ। ਤੇ ਦੂਜੇ ਪਾਸੇ Water and Sewerage Treatment Board ਵੱਲੋਂ ਉਕਤ ਸੜਕ ਤੇ ਕੰਮ ਕੀਤਾ ਜਾ ਰਿਹਾ ਹੈ, ਜਿਸ ਕਾਰਨ ਸੜਕ ਜਿਹੜੀ ਹੈ ਟੁੱਟੀ ਹੋਈ ਹੈ ਤੇ ਲੋਕਾਂ ਨੂੰ ਉੱਥੋਂ ਲੰਘਣ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸੇ ਹੀ ਕਾਰਨ ਸੁਰਿੰਦਰ ਸ਼ਰਮਾ ਨੇ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਸਪੀਡ ਬ੍ਰੇਕਰ ਦਾ ਲੈਵਲ ਜਿਹੜਾ ਹੈ ਉਹ ਠੀਕ ਕੀਤਾ ਜਾਵੇ ਜਾਂ ਉੱਥੋਂ ਸਪੀਡ ਬ੍ਰੇਕਰ ਹਟਵਾਇਆ ਜਾਵੇ, ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ।
ਜਿਹੜੇ “ਸਪੀਡ ਬ੍ਰੇਕਰ” ਬਣਾਏ ਆ, ਬੜੇ ਉੱਚੇ ਬਣਾਏ ਆ, ਬਹੁਤ ਜ਼ਿਆਦਾ, ਔਰ ਬਿਲਕੁਲ ਨਾਲ ਨਾਲ। ਇੱਥੇ ਕਈ ਡਿੱਗਦੇ ਆ, ਹੁਣ ਵੀ ਡਿੱਗਿਆ ਇੱਕ ਸਾਡੇ ਸਾਹਮਣੇ। ਤੇ ਇਹਨੂੰ ਹਟਾਇਆ ਜਾਏ ਜਾਂ ਇਹਨੂੰ ਠੀਕ ਕੀਤਾ ਜਾਏ। ਨਾ ਉੱਤੇ ਕੋਈ ਕਲੀ ਫੇਰੀ ਹੁੰਦੀ ਆ, ਪੇਂਟ ਫੇਰਿਆ ਹੁੰਦਾ, ਇੱਦਾਂ ਦਾ ਦੂਰੋਂ ਤਾਂ ਲੱਭਦਾ ਨਹੀਂ ਕੋਈ “ਸਪੀਡ ਬ੍ਰੇਕਰ” ਹੈਗਾ।
ਕਿੰਨੇ ਕੁ ਹਾਦਸੇ ਹੋ ਗਏ ਸਰ?
ਕਾਫੀ ਡਿੱਗਦੇ ਆ, ਕੋਈ ਲੇਡੀਜ਼ ਡਿੱਗੀ ਆ ਪਿੱਛੇ ਬੈਠੇ ਦੀ, ਕੋਈ ਦੂਸਰੇ ਆ, ਹੈ ਹੀ ਬੜੇ ਉੱਚੇ ਆ।
ਕਿੰਨੀ ਦੇਰ ਹੋਈ ਬਣਾਏ ਦੇ?
ਇਹ ਨਾ 15 ਕੁ ਦਿਨ ਹੋਇਆ ਨਾ, 15-20 ਦਿਨ।
ਤੇ ਕਿਉਂ ਬਣਾਏ ਗਏ? ਕੋਈ ਹਾਦਸਾ?
ਦੱਸਿਆ ਕੋਈ ਨਹੀਂ।
ਕੀ ਮੰਗ ਕਰੋਗੇ?
ਇਹਨੂੰ ਠੀਕ ਕੀਤਾ ਜਾਵੇ ਜਾਂ ਵੈਸੇ ਲਿੰਕ ਰੋਡ ਤੇ ਲੋੜ ਤੇ ਹੈ ਨਹੀਂ, ਛੋਟੀ ਰੋਡ ਆ, ਲਿੰਕ ਰੋਡ ਆ, ਇੱਥੇ ਤਾਂ ਕੋਈ ਲੋੜ ਹੀ ਨਹੀਂ। ਤੇ ਜੇ ਬਣਾਉਣਾ ਹੀ ਆ ਫਿਰ ਛੋਟੇ ਕਰਕੇ ਬਣਾਓ, ਜਿਹੜੇ ਕੋਈ ਡਿੱਗੇ ਨਾ ਇੱਥੇ।
ਸਮੱਸਿਆ ਸਰ ਇਹ ਆ, ਨੈਸ਼ਨਲ ਹਾਈਵੇ ਵੱਲੋਂ “ਸਪੀਡ ਬ੍ਰੇਕਰ” ਬਣਾਏ ਗਏ ਨੇ ਔਰ ਬਿਲਕੁਲ ਗਲਤ ਬਣਾਏ ਗਏ ਨੇ। ਡੇਲੀ ਕੋਈ ਨਾ ਕੋਈ ਇੱਥੇ ਐਕਸੀਡੈਂਟ ਹੋਣ ਡਿਆ ਆ। 4 ਨੰਬਰ ਤੇ 5 ਨੰਬਰ ਤੇ ਇੰਨੇ ਕੁ ਐਕਸੀਡੈਂਟ ਹੁੰਦੇ ਆ, ਉਧਰ ਇਹਨਾਂ ਦਾ ਕੋਈ ਧਿਆਨ ਨਹੀਂ ਜਾਂਦਾ, ਨਾ ਕੋਈ ਉੱਥੇ “ਸਪੀਡ ਬ੍ਰੇਕਰ” ਆ, ਨਾ ਕੋਈ ਉੱਥੇ ਮੁਲਾਜ਼ਮ ਖੜਾ ਹੁੰਦਾ ਆ। ਬਹੁਤ ਹੀ ਮਾੜੇ ਹਾਲਾਤ ਨੇ। ਇੱਕ ਪਾਸੇ ਸੀਵਰੇਜ ਬੋਰਡ ਨੇ ਸੜਕ ਪੁੱਟੀ ਹੋਈ ਆ, ਲੋਕੀ ਇੱਧਰੋਂ ਵੱਜਦੇ ਆ ਤੇ ਇੱਧਰ ਡਿੱਗ ਪੈਂਦੇ ਆ। ਅਸੀਂ ਡਿਪਾਰਟਮੈਂਟ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਜਿਹੜੇ ਬਣਾਏ ਨੇ “ਸਪੀਡ ਬ੍ਰੇਕਰ”, ਇਹਨਾਂ ਜਾਂ ਤੇ ਥੋੜਾ ਡਾਊਨ ਕੀਤਾ ਜਾਏ ਜਾਂ ਇਹਦਾ ਕੋਈ ਹੱਲ ਕੀਤਾ ਜਾਏ। ਆਏ ਦਿਨ ਕੋਈ ਨਾ ਕੋਈ ਐਕਸੀਡੈਂਟ ਹੁੰਦੇ ਆ। ਅਗਰ ਕੋਈ ਹਰਜ ਮਰਜ ਹੋ ਜਾਂਦੀ ਆ ਤੇ ਨੈਸ਼ਨਲ ਹਾਈਵੇ ਜ਼ਿੰਮੇਵਾਰ ਹੋਏਗੀ।
ਤਾਂ ਦੇਖਣ ਨੂੰ ਮਿਲਦਾ ਨੈਸ਼ਨਲ ਹਾਈਵੇ ਤੇ ਪ੍ਰਤੀ ਦਿਨ ਹਾਦਸੇ ਹੁੰਦੇ, ਪੁਲ ਨੰਬਰ 4 ਔਰ 5 ਦੇ ਉੱਤੇ। ਉੱਥੇ ਪ੍ਰਸ਼ਾਸਨ ਵੱਲੋਂ ਕੋਈ ਵੀ ਇੰਤਜ਼ਾਮ ਨਹੀਂ ਕੀਤਾ ਗਿਆ, ਇੱਥੇ ਕਿਉਂ ਇੰਤਜ਼ਾਮ ਕੀਤਾ ਗਿਆ?
ਇੱਥੇ ਇਸ ਕਰਕੇ ਨਹੀਂ ਕਰ ਰਹੇ ਵੀ ਇੱਥੇ ਐਕਸੀਡੈਂਟ ਨਹੀਂ ਹੁੰਦਾ। ਐਕਸੀਡੈਂਟ ਹੋਏ, ਉੱਧਰ ਤੇ ਡੇਲੀ ਐਕਸੀਡੈਂਟ ਹੋਣ ਡਏ ਨੇ। ਇੱਥੇ ਠੀਕ ਠਾਕ ਚੱਲ ਰਿਹਾ। ਇੱਥੇ ਇਹਨਾਂ ਨੇ ਇਹ ਕੰਮ ਕਰਤਾ ਵੀ ਕੋਈ ਐਕਸੀਡੈਂਟ ਹੋਏ ਤਾਂ ਵੱਡੀ ਵਾਰਦਾਤ ਹੋਏ। ਅਸੀਂ ਪ੍ਰਸ਼ਾਸਨ ਅੱਗੇ ਦੁਬਾਰਾ ਬੇਨਤੀ ਕਰਦੇ ਹਾਂ, ਨੈਸ਼ਨਲ ਹਾਈਵੇ ਅੱਗੇ, ਵੀ ਇਹ ਜਲਦੀ ਤੋਂ ਜਲਦੀ ਵਾਸ਼ ਤੇ ਆਪਾਂ ਨਹੀਂ ਕਹਿੰਦੇ ਕੀਤੇ ਜਾਣ, ਇਹਨੂੰ ਤਰੀਕੇ ਨਾਲ ਥੋੜੇ ਡਾਊਨ ਕੀਤੇ ਜਾਣ।
ਜੇ ਨਹੀਂ ਕਰਨਗੇ, ਤੁਹਾਡੇ ਵੱਲੋਂ ਕੀ ਕੀਤਾ ਜਾਏਗਾ?
ਫਿਰ ਆਪਾਂ ਰੋਡ ਜਾਮ ਕਰਾਂਗੇ, ਵਾਰਡ ਵਾਸੀ ਇਕੱਠੇ ਹੋ ਕੇ ਸਾਰੇ।
ਤੇ ਕੱਲ੍ਹ ਨੂੰ ਕੋਈ ਵੱਡਾ ਹਾਦਸਾ ਹੁੰਦਾ, ਕੌਣ ਜ਼ਿੰਮੇਵਾਰ ਹੋਏਗਾ?
ਇਹ ਨੈਸ਼ਨਲ ਹਾਈਵੇ ਜ਼ਿੰਮੇਵਾਰ ਹੋਏਗਾ।
ਦੇਖੋ ਜੀ, ਇਹ ਜਿਹੜਾ “ਸਪੀਡ ਬ੍ਰੇਕਰ” ਬਣਾਇਆ ਗਿਆ, ਬਹੁਤ ਹੀ ਗਲਤ ਬਣਾਇਆ ਗਿਆ, ਕਿਉਂਕਿ ਹਾਈਵੇ ਤੇ 4 ਨੰਬਰ ਤੋਂ 5 ਨੰਬਰ ਤੱਕ ਹਰ ਰੋਜ਼ ਕੋਈ ਨਾ ਕੋਈ ਹਾਦਸਾ ਹੁੰਦਾ ਆ, ਨਹੀਂ ਇੱਕ ਦਿਨ ਛੱਡ ਕੇ ਦੂਜੇ ਦਿਨ ਹੁੰਦਾ ਆ, ਜਦ ਕਿ ਉੱਥੇ ਬ੍ਰੇਕ ਲਾਣੀ ਜ਼ਰੂਰੀ ਆ। ਇੱਥੇ ਤੇ ਕੋਈ ਹਾਦਸੇ ਦਾ ਕਾਰਨ ਹੀ ਨਹੀਂ ਹੈਗਾ ਔਰ ਸਾਰਾ ਰੋਡ ਟੁੱਟਾ ਪਿਆ ਆ। ਹਾਦਸਾ ਤੇ ਸੁਆਹ ਹੋਣਾ, ਸਿੰਗਲ ਵੇ ਤੇ ਆਦਮੀ ਚੱਲਦਾ ਆ, ਉੱਤੋਂ ਤੇ ਬ੍ਰੇਕ ਲਾਤੀ ਆ। ਉਹ ਬ੍ਰੇਕਰ ਲਾਉਣ ਦੇ ਨਾਲ ਹਰ ਪਬਲਿਕ ਦਾ ਬੰਦਾ ਜਿਹੜਾ ਅਨਾੜੀ ਡਰਾਈਵਰ ਆ, ਉਹ ਕੜਾਕ ਕਰਕੇ ਡਿੱਗ ਪੈਂਦਾ ਔਰ ਹਾਦਸਾ ਹੁੰਦਾ, ਸੱਟ ਲੱਗਦੀ ਆ। ਮਿਹਰਬਾਨੀ ਕਰਕੇ ਇਸ ਬ੍ਰੇਕਰ ਨੂੰ ਖਤਮ ਕੀਤਾ ਜਾਵੇ, ਉੱਥੇ ਬ੍ਰੇਕਰ ਜਿਹੜੇ ਆ ਉਹ ਲਾਏ ਜਾਣ।
ਕਿੰਨੇ ਕੁ ਹਾਦਸੇ ਹੋ ਚੁੱਕੇ ਆ “ਸਪੀਡ ਬ੍ਰੇਕਰ” ਬਣਾਉਣ ਤੋਂ ਬਾਅਦ?
ਇਹ ਕੋਈ 10 ਦਿਨ ਹੋਏ ਨੇ ਕਿ ਲਾਏ ਨੇ ਇਹਨਾਂ ਨੂੰ।
ਕਾਫੀ ਐਕਸੀਡੈਂਟ।
ਹਾਂ, ਉਹਦੇ ਬਾਅਦ ਸੱਤ ਅੱਠ ਤੇ ਇੱਥੇ ਬੰਦੇ ਰੋਜ਼ ਡਿੱਗਦੇ ਹੀ ਆ।
ਕੀ ਮੰਗ ਕਰੋਗੇ?
ਅਸੀਂ ਮੰਗ ਕਰਨੇ ਆ ਕਿ ਇਹ ਬ੍ਰੇਕਰ ਬੰਦ ਕੀਤਾ ਜਾਵੇ। ਹਾਈਵੇ ਦੇ ਉੱਤੇ ਬ੍ਰੇਕਰ ਜਿਹੜਾ 4 ਨੰਬਰ, 5 ਨੰਬਰ ਦੇ ਉੱਤੇ ਲੱਗਣਾ ਚਾਹੀਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਜਿਹੜੇ “ਸਪੀਡ ਬ੍ਰੇਕਰ” ਬਣਾਏ ਆ, ਬੜੇ ਉੱਚੇ ਬਣਾਏ ਆ, ਬਹੁਤ ਜ਼ਿਆਦਾ, ਔਰ ਬਿਲਕੁਲ ਨਾਲ ਨਾਲ। ਕਈ ਡਿੱਗਦੇ ਆ, ਹੁਣ ਵੀ ਡਿੱਗਿਆ ਇੱਕ ਸਾਡੇ ਸਾਹਮਣੇ।
ਨਾ ਉੱਤੇ ਕੋਈ ਕਲੀ ਫੇਰੀ ਹੁੰਦੀ ਆ, ਪੇਂਟ ਫੇਰਿਆ ਹੁੰਦਾ, ਇੱਦਾਂ ਦਾ ਦੂਰੋਂ ਤਾਂ ਲੱਭਦਾ ਨਹੀਂ ਕੋਈ ਸਪੀਡ ਬ੍ਰੇਕਰ ਹੈਗਾ।
ਦੇਖੋ ਜੀ, ਇਹ ਜਿਹੜਾ ਸਪੀਡ ਬ੍ਰੇਕਰ ਬਣਾਇਆ ਗਿਆ, ਬਹੁਤ ਹੀ ਗਲਤ ਬਣਾਇਆ ਗਿਆ। ਹਾਈਵੇ ਤੇ 4 ਨੰਬਰ ਤੋਂ 5 ਨੰਬਰ ਤੱਕ ਹਰ ਰੋਜ਼ ਕੋਈ ਨਾ ਕੋਈ ਹਾਦਸਾ ਹੁੰਦਾ ਆ, ਨਹੀਂ ਇੱਕ ਦਿਨ ਛੱਡ ਕੇ ਦੂਜੇ ਦਿਨ ਹੁੰਦਾ ਆ। ਮਿਹਰਬਾਨੀ ਕਰਕੇ ਇਸ ਬ੍ਰੇਕਰ ਨੂੰ ਖਤਮ ਕੀਤਾ ਜਾਵੇ, ਉੱਥੇ ਬ੍ਰੇਕਰ ਜਿਹੜੇ ਆ ਉਹ ਲਾਏ ਜਾਣ। ਕੋਈ 10 ਦਿਨ ਹੋਏ ਨੇ ਕਿ ਲਾਏ ਨੇ ਇਹਨਾਂ ਨੂੰ।
ਕਾਫੀ ਐਕਸੀਡੈਂਟ।
ਹਾਂ, ਉਹਦੇ ਬਾਅਦ ਸੱਤ ਅੱਠ ਇੱਥੇ ਬੰਦੇ ਰੋਜ਼ ਡਿੱਗਦੇ ਹੀ ਆ।
ਸੁਜਾਨਪੁਰ-ਫੂਲ ਪਿਆਰਾ ਸੰਪਰਕ ਸੜਕ ਤੇ ਇੱਕ ਵੱਡਾ ਸਪੀਡ ਬ੍ਰੇਕਰ ਬਣਾਇਆ ਗਿਆ ਹੈ, ਜਿਸ ਕਾਰਨ ਇੱਥੋਂ ਲੰਘਣ ਵਾਲੇ ਲੋਕ ਸਮੇਂ-ਸਮੇਂ ਤੇ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ, ਜਿਸ ਕਾਰਨ ਅੱਜ ਵਾਰਡ ਨੰਬਰ 13 ਦੇ ਕੌਂਸਲਰ ਸਰੋਜ ਬਾਲਾ ਦੇ ਪਤੀ ਅਤੇ ਸੀਨੀਅਰ ਆਗੂ ਸੁਰਿੰਦਰ ਸ਼ਰਮਾ ਅਤੇ ਸਥਾਨਕ ਲੋਕਾਂ ਨੇ ਸਪੀਡ ਬ੍ਰੇਕਰ ਨੂੰ ਲੈ ਕੇ ਸੰਬੰਧਿਤ ਵਿਭਾਗ ਵਿਰੁੱਧ ਗੁੱਸਾ ਪ੍ਰਗਟ ਕੀਤਾ ਹੈ। ਤੇ ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਸੁਰਿੰਦਰ ਸ਼ਰਮਾ ਨੇ ਦੱਸਿਆ ਕਿ ਸੰਬੰਧਿਤ ਵਿਭਾਗ ਵੱਲੋਂ ਜਿਹੜਾ ਹੈ ਕੱਲ ਉਕਤ ਸੜਕ ਤੇ ਇੱਕ ਵੱਡਾ ਸਪੀਡ ਬ੍ਰੇਕਰ ਬਣਵਾਇਆ ਗਿਆ ਹੈ, ਜਿਸ ਕਾਰਨ ਇੱਥੋਂ ਲੰਘਣ ਵਾਲੇ ਪੈਦਲ ਯਾਤਰੀ ਵਾਰ-ਵਾਰ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ, ਕਿਉਂਕਿ ਸਪੀਡ ਬ੍ਰੇਕਰ ਦੀ ਉਚਾਈ ਕੁਝ ਜ਼ਿਆਦਾ ਹੀ ਹੈ, ਜਿਸ ਕਾਰਨ ਕਈ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਚੁੱਕੇ ਨੇ। ਤੇ ਦੂਜੇ ਪਾਸੇ Water and Sewerage Treatment Board ਵੱਲੋਂ ਉਕਤ ਸੜਕ ਤੇ ਕੰਮ ਕੀਤਾ ਜਾ ਰਿਹਾ ਹੈ, ਜਿਸ ਕਾਰਨ ਸੜਕ ਜਿਹੜੀ ਹੈ ਟੁੱਟੀ ਹੋਈ ਹੈ ਤੇ ਲੋਕਾਂ ਨੂੰ ਉੱਥੋਂ ਲੰਘਣ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸੇ ਹੀ ਕਾਰਨ ਸੁਰਿੰਦਰ ਸ਼ਰਮਾ ਨੇ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਸਪੀਡ ਬ੍ਰੇਕਰ ਦਾ ਲੈਵਲ ਜਿਹੜਾ ਹੈ ਉਹ ਠੀਕ ਕੀਤਾ ਜਾਵੇ ਜਾਂ ਉੱਥੋਂ ਸਪੀਡ ਬ੍ਰੇਕਰ ਹਟਵਾਇਆ ਜਾਵੇ, ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ।
ਜਿਹੜੇ ਸਪੀਡ ਬ੍ਰੇਕਰ ਬਣਾਏ ਆ, ਬੜੇ ਉੱਚੇ ਬਣਾਏ ਆ, ਬਹੁਤ ਜ਼ਿਆਦਾ, ਔਰ ਬਿਲਕੁਲ ਨਾਲ ਨਾਲ। ਇੱਥੇ ਕਈ ਡਿੱਗਦੇ ਆ, ਹੁਣ ਵੀ ਡਿੱਗਿਆ ਇੱਕ ਸਾਡੇ ਸਾਹਮਣੇ। ਤੇ ਇਹਨੂੰ ਹਟਾਇਆ ਜਾਏ ਜਾਂ ਇਹਨੂੰ ਠੀਕ ਕੀਤਾ ਜਾਏ। ਨਾ ਉੱਤੇ ਕੋਈ ਕਲੀ ਫੇਰੀ ਹੁੰਦੀ ਆ, ਪੇਂਟ ਫੇਰਿਆ ਹੁੰਦਾ, ਇੱਦਾਂ ਦਾ ਦੂਰੋਂ ਤਾਂ ਲੱਭਦਾ ਨਹੀਂ ਕੋਈ ਸਪੀਡ ਬ੍ਰੇਕਰ ਹੈਗਾ।
ਕਿੰਨੇ ਕੁ ਹਾਦਸੇ ਹੋ ਗਏ ਸਰ?
ਕਾਫੀ ਡਿੱਗਦੇ ਆ, ਕੋਈ ਲੇਡੀਜ਼ ਡਿੱਗੀ ਆ ਪਿੱਛੇ ਬੈਠੇ ਦੀ, ਕੋਈ ਦੂਸਰੇ ਆ, ਹੈ ਹੀ ਬੜੇ ਉੱਚੇ ਆ।
ਕਿੰਨੀ ਦੇਰ ਹੋਈ ਬਣਾਏ ਦੇ?
ਇਹ ਨਾ 15 ਕੁ ਦਿਨ ਹੋਇਆ ਨਾ, 15-20 ਦਿਨ।
ਇਹ ਕਿਉਂ ਬਣਾਏ ਗਏ? ਕੋਈ ਹਾਦਸਾ?
ਦੱਸਿਆ ਕੋਈ ਨਹੀਂ।
ਕੀ ਮੰਗ ਕਰੋਗੇ?
ਇਹਨੂੰ ਠੀਕ ਕੀਤਾ ਜਾਵੇ ਜਾਂ ਵੈਸੇ ਲਿੰਕ ਰੋਡ ਤੇ ਲੋੜ ਤੇ ਹੈ ਨਹੀਂ, ਛੋਟੀ ਰੋਡ ਆ, ਲਿੰਕ ਰੋਡ ਆ, ਇੱਥੇ ਤਾਂ ਕੋਈ ਲੋੜ ਹੀ ਨਹੀਂ। ਤੇ ਜੇ ਬਣਾਉਣਾ ਹੀ ਆ ਫਿਰ ਛੋਟੇ ਕਰਕੇ ਬਣਾਓ, ਜਿਹੜੇ ਕੋਈ ਡਿੱਗੇ ਨਾ ਇੱਥੇ।
ਸਮੱਸਿਆ ਸਰ ਇਹ ਆ, ਨੈਸ਼ਨਲ ਹਾਈਵੇ ਵੱਲੋਂ ਸਪੀਡ ਬ੍ਰੇਕਰ ਬਣਾਏ ਗਏ ਨੇ ਔਰ ਬਿਲਕੁਲ ਗਲਤ ਬਣਾਏ ਗਏ ਨੇ। ਡੇਲੀ ਕੋਈ ਨਾ ਕੋਈ ਇੱਥੇ ਐਕਸੀਡੈਂਟ ਹੋਣ ਡਿਆ ਆ। 4 ਨੰਬਰ ਤੇ 5 ਨੰਬਰ ਤੇ ਇੰਨੇ ਕੁ ਐਕਸੀਡੈਂਟ ਹੁੰਦੇ ਆ, ਉਧਰ ਇਹਨਾਂ ਦਾ ਕੋਈ ਧਿਆਨ ਨਹੀਂ ਜਾਂਦਾ, ਨਾ ਕੋਈ ਉੱਥੇ ਸਪੀਡ ਬ੍ਰੇਕਰ ਆ, ਨਾ ਕੋਈ ਉੱਥੇ ਮੁਲਾਜ਼ਮ ਖੜਾ ਹੁੰਦਾ ਆ। ਬਹੁਤ ਹੀ ਮਾੜੇ ਹਾਲਾਤ ਨੇ। ਇੱਕ ਪਾਸੇ ਸੀਵਰੇਜ ਬੋਰਡ ਨੇ ਸੜਕ ਪੁੱਟੀ ਹੋਈ ਆ, ਲੋਕੀ ਇੱਧਰੋਂ ਵੱਜਦੇ ਆ ਤੇ ਇੱਧਰ ਡਿੱਗ ਪੈਂਦੇ ਆ। ਅਸੀਂ ਡਿਪਾਰਟਮੈਂਟ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਜਿਹੜੇ ਬਣਾਏ ਨੇ ਸਪੀਡ ਬ੍ਰੇਕਰ, ਇਹਨਾਂ ਜਾਂ ਤੇ ਥੋੜਾ ਡਾਊਨ ਕੀਤਾ ਜਾਏ ਜਾਂ ਇਹਦਾ ਕੋਈ ਹੱਲ ਕੀਤਾ ਜਾਏ। ਆਏ ਦਿਨ ਕੋਈ ਨਾ ਕੋਈ ਐਕਸੀਡੈਂਟ ਹੁੰਦੇ ਆ। ਅਗਰ ਕੋਈ ਹਰਜ ਮਰਜ ਹੋ ਜਾਂਦੀ ਆ ਤੇ ਨੈਸ਼ਨਲ ਹਾਈਵੇ ਜ਼ਿੰਮੇਵਾਰ ਹੋਏਗੀ।
ਸਰ, ਦੇਖਣ ਨੂੰ ਮਿਲਦਾ ਨੈਸ਼ਨਲ ਹਾਈਵੇ ਤੇ ਪ੍ਰਤੀ ਦਿਨ ਹਾਦਸੇ ਹੁੰਦੇ ਪੁਲ ਨੰਬਰ 4 ਔਰ 5 ਦੇ ਉੱਤੇ, ਉੱਥੇ ਪ੍ਰਸ਼ਾਸਨ ਵੱਲੋਂ ਕੋਈ ਵੀ ਇੰਤਜ਼ਾਮ ਨਹੀਂ ਕੀਤਾ ਗਿਆ, ਇੱਥੇ ਕਿਉਂ ਇੰਤਜ਼ਾਮ ਕੀਤਾ ਗਿਆ?
ਇੱਥੇ ਇਸ ਕਰਕੇ ਨਹੀਂ ਕਰ ਰਹੇ ਵੀ ਇੱਥੇ ਐਕਸੀਡੈਂਟ ਨਹੀਂ ਹੁੰਦਾ। ਐਕਸੀਡੈਂਟ ਹੋਏ, ਉੱਧਰ ਤੇ ਡੇਲੀ ਐਕਸੀਡੈਂਟ ਹੋਣ ਡਏ ਨੇ, ਇੱਥੇ ਠੀਕ ਠਾਕ ਚੱਲ ਰਿਹਾ। ਇੱਥੇ ਇਹਨਾਂ ਨੇ ਇਹ ਕੰਮ ਕਰਤਾ ਵੀ ਕੋਈ ਐਕਸੀਡੈਂਟ ਹੋਏ ਤੇ ਵੱਡੀ ਵਾਰਦਾਤ ਹੋਏ। ਅਸੀਂ ਪ੍ਰਸ਼ਾਸਨ ਅੱਗੇ ਦੁਬਾਰਾ ਬੇਨਤੀ ਕਰਦੇ ਹਾਂ ਨੈਸ਼ਨਲ ਹਾਈਵੇ ਅੱਗੇ ਵੀ ਇਹ ਜਲਦੀ ਤੋਂ ਜਲਦੀ ਵਾਸ਼ ਤੇ ਆਪਾਂ ਨਹੀਂ ਕਹਿੰਦੇ ਕੀਤੇ ਜਾਣ, ਇਹਨੂੰ ਤਰੀਕੇ ਨਾਲ ਥੋੜੇ ਡਾਊਨ ਕੀਤੇ ਜਾਣ।
ਜੇ ਨਹੀਂ ਕਰਦੇ, ਤੁਹਾਡੇ ਵੱਲੋਂ ਕੀ ਕੀਤਾ ਜਾਏਗਾ?
ਫਿਰ ਆਪਾਂ ਰੋਡ ਜਾਮ ਕਰਾਂਗੇ, ਵਾਰਡ ਵਾਸੀ ਇਕੱਠੇ ਹੋ ਕੇ ਸਾਰੇ।
ਤੇ ਕੱਲ੍ਹ ਨੂੰ ਕੋਈ ਵੱਡਾ ਹਾਦਸਾ ਹੁੰਦਾ, ਕੌਣ ਜ਼ਿੰਮੇਵਾਰ ਹੋਏਗਾ?
ਇਹ ਨੈਸ਼ਨਲ ਹਾਈਵੇ ਜ਼ਿੰਮੇਵਾਰ ਹੋਏਗਾ।
ਦੇਖੋ ਜੀ, ਇਹ ਜਿਹੜਾ ਸਪੀਡ ਬ੍ਰੇਕਰ ਬਣਾਇਆ ਗਿਆ, ਬਹੁਤ ਹੀ ਗਲਤ ਬਣਾਇਆ ਗਿਆ, ਕਿਉਂਕਿ ਹਾਈਵੇ ਤੇ 4 ਨੰਬਰ ਤੋਂ 5 ਨੰਬਰ ਤੱਕ ਹਰ ਰੋਜ਼ ਕੋਈ ਨਾ ਕੋਈ ਹਾਦਸਾ ਹੁੰਦਾ ਆ, ਨਹੀਂ ਇੱਕ ਦਿਨ ਛੱਡ ਕੇ ਦੂਜੇ ਦਿਨ ਹੁੰਦਾ ਆ, ਜਦ ਕਿ ਉੱਥੇ ਬ੍ਰੇਕ ਲਾਣੀ ਜ਼ਰੂਰੀ ਆ। ਇੱਥੇ ਤੇ ਕੋਈ ਹਾਦਸੇ ਦਾ ਕਾਰਨ ਹੀ ਨਹੀਂ ਹੈਗਾ ਔਰ ਸਾਰਾ ਰੋਡ ਟੁੱਟਾ ਪਿਆ ਆ। ਹਾਦਸਾ ਤੇ ਸੁਆਹ ਹੋਣਾ, ਸਿੰਗਲ ਵੇ ਤੇ ਆਦਮੀ ਚੱਲਦਾ ਆ, ਉੱਤੋਂ ਇੱਥੇ ਬ੍ਰੇਕ ਲਾਤੀ ਆ। ਉਹ ਬ੍ਰੇਕਰ ਲਾਉਣ ਦੇ ਨਾਲ ਹਰ ਪਬਲਿਕ ਦਾ ਬੰਦਾ ਜਿਹੜਾ ਅਨਾੜੀ ਡਰਾਈਵਰ ਆ, ਉਹ ਕੜਾਕ ਕਰਕੇ ਡਿੱਗ ਪੈਂਦਾ ਆ ਔਰ ਹਾਦਸਾ ਹੁੰਦਾ, ਸੱਟ ਲੱਗਦੀ ਆ। ਮਿਹਰਬਾਨੀ ਕਰਕੇ ਇਸ ਬ੍ਰੇਕਰ ਨੂੰ ਖਤਮ ਕੀਤਾ ਜਾਵੇ, ਉੱਥੇ ਬ੍ਰੇਕਰ ਜਿਹੜੇ ਆ ਉਹ ਲਾਏ ਜਾਣ।
ਕਿੰਨੇ ਕੁ ਹਾਦਸੇ ਹੋ ਚੁੱਕੇ ਸਪੀਡ ਬ੍ਰੇਕਰ ਨਾਲ ਤੋਂ?
ਇਹ ਕੋਈ 10 ਦਿਨ ਹੋਏ ਨੇ ਕਿ ਲਾਏ ਨੇ ਇਹਨਾਂ ਨੂੰ।
ਕਾਫੀ ਐਕਸੀਡੈਂਟ।
ਹਾਂ, ਉਹਦੇ ਬਾਅਦ ਸੱਤ ਅੱਠ ਤੇ ਇੱਥੇ ਬੰਦੇ ਰੋਜ਼ ਡਿੱਗਦੇ ਹੀ ਆ।
ਕੀ ਮੰਗ ਕਰੋਗੇ?
ਅਸੀਂ ਮੰਗ ਕਰਨੇ ਆ ਕਿ ਇਹ ਬ੍ਰੇਕਰ ਬੰਦ ਕੀਤਾ ਜਾਵੇ। ਹਾਈਵੇ ਦੇ ਉੱਤੇ ਬ੍ਰੇਕਰ ਜਿਹੜਾ 4 ਨੰਬਰ, 5 ਨੰਬਰ ਦੇ ਉੱਤੇ ਲੱਗਣਾ ਚਾਹੀਦਾ। ਅਸੀਂ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਜਿਹੜੇ ਸਪੀਡ ਬ੍ਰੇਕਰ ਬਣਾਏ ਆ, ਬੜੇ ਉੱਚੇ ਬਣਾਏ ਆ, ਬਹੁਤ ਜ਼ਿਆਦਾ, ਔਰ ਬਿਲਕੁਲ ਨਾਲ ਨਾਲ। ਕਈ ਡਿੱਗਦੇ ਆ, ਹੁਣ ਵੀ ਡਿੱਗਿਆ ਇੱਕ ਸਾਡੇ ਸਾਹਮਣੇ। ਨਾ ਉੱਤੇ ਕੋਈ ਕਲੀ ਫੇਰੀ ਹੁੰਦੀ ਆ, ਪੇਂਟ ਫੇਰਿਆ ਹੁੰਦਾ, ਇੱਦਾਂ ਦੂਰੋਂ ਤਾਂ ਲੱਭਦਾ ਨਹੀਂ ਕੋਈ ਸਪੀਡ ਬ੍ਰੇਕਰ ਹੈਗਾ।
ਦੇਖੋ ਜੀ, ਇਹ ਜਿਹੜਾ ਸਪੀਡ ਬ੍ਰੇਕਰ ਬਣਾਇਆ ਗਿਆ, ਬਹੁਤ ਹੀ ਗਲਤ ਬਣਾਇਆ ਗਿਆ। ਹਾਈਵੇ ਤੇ 4 ਨੰਬਰ ਤੋਂ 5 ਨੰਬਰ ਤੱਕ ਹਰ ਰੋਜ਼ ਕੋਈ ਨਾ ਕੋਈ ਹਾਦਸਾ ਹੁੰਦਾ ਆ, ਨਹੀਂ ਇੱਕ ਦਿਨ ਛੱਡ ਕੇ ਦੂਜੇ ਦਿਨ ਹੁੰਦਾ ਆ। ਮਿਹਰਬਾਨੀ ਕਰਕੇ ਇਸ ਬ੍ਰੇਕਰ ਨੂੰ ਖਤਮ ਕੀਤਾ ਜਾਵੇ, ਉੱਥੇ ਬ੍ਰੇਕਰ ਜਿਹੜੇ ਆ ਉਹ ਲਾਏ ਜਾਣ। ਕੋਈ 10 ਦਿਨ ਹੋਏ ਨੇ ਕਿ ਲਾਏ ਨੇ ਇਹਨਾਂ ਨੂੰ।
ਕਾਫੀ ਐਕਸੀਡੈਂਟ।
ਹਾਂ, ਉਹਦੇ ਬਾਅਦ ਸੱਤ ਅੱਠ ਤੇ ਇੱਥੇ ਬੰਦੇ ਰੋਜ਼ ਡਿੱਗਦੇ ਹੀ ਆ।
ਸੁਜਾਨਪੁਰ-ਫੂਲ ਪਿਆਰਾ ਸੰਪਰਕ ਸੜਕ ਤੇ ਇੱਕ ਵੱਡਾ ਸਪੀਡ ਬ੍ਰੇਕਰ ਬਣਾਇਆ ਗਿਆ ਹੈ, ਜਿਸ ਕਾਰਨ ਇੱਥੋਂ ਲੰਘਣ ਵਾਲੇ ਲੋਕ ਸਮੇਂ-ਸਮੇਂ ਤੇ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ, ਜਿਸ ਕਾਰਨ ਅੱਜ ਵਾਰਡ ਨੰਬਰ 13 ਦੇ ਕੌਂਸਲਰ ਸਰੋਜ ਬਾਲਾ ਦੇ ਪਤੀ ਅਤੇ ਸੀਨੀਅਰ ਆਗੂ ਸੁਰਿੰਦਰ ਸ਼ਰਮਾ ਅਤੇ ਸਥਾਨਕ ਲੋਕਾਂ ਨੇ ਸਪੀਡ ਬ੍ਰੇਕਰ ਨੂੰ ਲੈ ਕੇ ਸੰਬੰਧਿਤ ਵਿਭਾਗ ਵਿਰੁੱਧ ਗੁੱਸਾ ਪ੍ਰਗਟ ਕੀਤਾ ਹੈ। ਤੇ ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਸੁਰਿੰਦਰ ਸ਼ਰਮਾ ਨੇ ਦੱਸਿਆ ਕਿ ਸੰਬੰਧਿਤ ਵਿਭਾਗ ਵੱਲੋਂ ਜਿਹੜਾ ਹੈ ਕੱਲ ਉਕਤ ਸੜਕ ਤੇ ਇੱਕ ਵੱਡਾ ਸਪੀਡ ਬ੍ਰੇਕਰ ਬਣਵਾਇਆ ਗਿਆ ਹੈ, ਜਿਸ ਕਾਰਨ ਇੱਥੋਂ ਲੰਘਣ ਵਾਲੇ ਪੈਦਲ ਯਾਤਰੀ ਬਾਰ-ਬਾਰ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ, ਕਿਉਂਕਿ ਸਪੀਡ ਬ੍ਰੇਕਰ ਦੀ ਉਚਾਈ ਕੁਝ